ਯੈਸ।
ਇੱਥੋਂ ਨਹੀਂ।
ਸਿਰ ਦਰਦ ਹੋ ਰਿਹਾ ਮੇਰਾ ਬਾਈ।
ਆ ਸਰ, ਮੈਂ
ਨਕਲੀ ਦਾ ਸਿਰ ਦਰਦ ਰੀਅਲ ਚ ਨਹੀਂ ਹੋ ਰਿਹਾ, ਸੀਨ ਚ ਹੋ ਰਿਹਾ।
ਸੀਨ ਚ ਹੋ ਰਿਹਾ, ਪਰ ਹੋ ਤਾਂ ਰਿਹਾ।
ਇਹ ਤਾਂ ਹੁਣ ਆਪਾਂ ਕਰੀਏ ਕੀ?
ਮੇਰੀ ਗੱਲ ਸੁਣ।
ਨੀ ਕੀ ਹੋ ਰਿਹਾ ਤੁਹਾਨੂੰ?
ਮੇਰੀ ਗੱਲ ਸੁਣੋ, ਦੋ ਤਿੰਨ ਕੁੜਤੇ ਪਜਾਮੇ ਨਾ ਕਹਿ। ਦੋ ਤਿੰਨ ਕੁੜਤੇ ਪਜਾਮੇ ਨਾ ਕਹਿ।
ਕੀ ਹੋ ਰਿਹਾ ਸੀਗਾ ਬਾਪੂ ਦੇ ਕੁੜਤੇ ਪਜਾਮੇ 'ਚ?
ਪਜਾਮੇ ਚ ਏਡੇ ਏਡੇ ਮੋਰੇ ਹੋ ਰਹੇ ਸੀ।
ਮੇਰੀ ਗੱਲ ਸੁਣ।
ਮੇਰੀ ਗੱਲ ਸਾਰਾ ਤੁਸੀਂ ਨਾਲ ਦਾ ਸੀਨ ਸਹੀ ਨਿਕਲ, ਤੁਸੀਂ ਸਾਰਾ ਦੁਬਾਰਾ ਕਰ ਲਓ ਜੀ।
ਕਰ ਲਓ।
ਸਾਰਾ ਦੁਬਾਰਾ ਨਾ ਯਾਰ।
ਸਰ, ਮੰਨ ਲਓ ਜੀ।
ਉਹ ਯਾਰ, ਕਿਉਂ ਮੇਰੇ ਬੱਸ ਨੂੰ
ਨਹੀਂ ਨਹੀਂ, ਮੇਰੀ ਵੀ ਨਹੀਂ। ਹਾਂ, ਕਾਹਦੀ ਤੇ ਛੱਡ ਕੇ?
ਦੁਬਾਰੇ ਆ ਲਾਸਟ ਟੇਕ ਆ ਭਾਈ, ਦੁਬਾਰਾ।
ਜਿੰਨਾ ਮੂਡ ਵਧੀਆ ਸੀ ਨਾ।
ਮੈਂ ਤੁਹਾਨੂੰ ਗੱਲ ਦੱਸਾਂ ਇੱਕ, ਪਤਾ ਗੱਲ ਕੀ ਕਰਨੀ ਆ? ਸੁਣੋ।
ਮੇਰੀ ਗੱਲ ਸੁਣ ਲੈ, ਸੁਣੋ, ਮੇਰੇ ਚਾਰ ਡਾਇਲੌਗ ਨੇ। ਮੇਰੀ ਗੱਲ ਸੁਣੋ, ਕੋਈ ਡਾਇਲੌਗ ਨਹੀਂ ਵਧਾਉਣਾ ਕਿਸੇ ਨੇ। ਮੈਂ ਆਇਆ, ਕੁੜਤਾ ਪਜਾਮਾ ਪੁੱਛਿਆ, ਮੇਰੀ ਗੱਲ ਸੁਣ ਲੈ ਪਹਿਲਾਂ, ਸੁਣ ਲੈ, ਉਦੋਂ ਵਧਾਉਣਾ ਨਹੀਂ। ਮੈਂ ਕੁੜਤਾ ਪਜਾਮਾ ਪੁੱਛਿਆ ਕਿ ਕਿਹੜਾ ਕੁੜਤਾ ਪਜਾਮਾ? ਮੈਂ ਕਿਹਾ ਤੂੰ ਜਿਹੜਾ ਧੋਣ ਵਾਸਤੇ ਫੜਾ ਕੇ ਗਿਆ ਸੀ। ਕਹੇ ਉਹ ਤਾਂ ਮੈਂ ਮਚਾਤਾ, ਸਿੱਧਾ ਹੀ ਚੱਕਿਆ। ਮੁੜ ਕੇ ਮੈਂ ਕਿਹਾ ਮੈਂ ਮਚਾਇਆ ਕਿਉਂ ਹੈਗਾ ਹੈ? ਉਹ ਮੈਂ ਪਾ ਕੇ ਮੇਰਾ ਟਾਈਮ ਪਾਸ ਹੁੰਦਾ ਸੀ ਬਸ। ਇੱਥੋਂ ਕਿਹਾ ਕਿ ਸਾਨੂੰ ਇਹ ਨਹੀਂ ਪਤਾ, ਨਾਲੇ ਇੱਧਰ ਬਾਰ-ਬਾਰ ਨਾ ਆਇਆ ਕਰ।
ਰੋਣਾ ਤੇ ਹੱਸਣਾ ਇਕੱਠਾ।
ਪਤਾ ਨਹੀਂ ਕੀ ਹੋਇਆ ਸੁੱਖਾ।
ਨਾਲੇ ਇੱਧਰ ਬਾਰ-ਬਾਰ ਨਾ ਆਇਆ ਕਰ। ਅਮਨ, ਤੂੰ ਐ ਕਹਦੀ ਕਿ ਸਾਨੂੰ ਇਸ ਗੱਲ ਦਾ ਨਹੀਂ ਪਤਾ, ਉਹ ਮਚਾਤਾ ਬਸ ਨੇ, ਤੇ ਇੱਧਰ ਬਾਰ-ਬਾਰ ਨਾ ਆਇਆ ਕਰ ਬਸ। ਮੈਂ ਉਦੋਂ ਬਾਅਦ
ਰੋਣਾ ਤੇ ਹੱਸਣਾ ਇਕੱਠਾ ਦੇਖ ਲਓ, ਰੋਣਾ ਤੇ ਹੱਸਣਾ ਇਕੱਠਾ।
ਚੱਲ।
ਬਾਈ, ਦੁਬਾਰੇ ਕਰੋ ਸਾਰਾ ਕੁਝ ਯਾਰ।
ਤੂੰ ਫਰੇਮ ਇਸ ਹਿਸਾਬ ਨਾਲ ਰੱਖ ਬਾਈ।
ਬਾਈ, ਤੂੰ ਟੈਨਸ਼ਨ
ਬਾਈ, ਲਾਸਟ ਟੇਕ ਆ ਹੁਣ, ਕਿਸੇ ਹੱਸਣਾ ਨਹੀਂ ਹੈਗਾ, ਦੰਦ ਕੱਢਣੇ ਨਾ ਕੁੜਤੇ ਪਜਾਮੇ ਮੋਰੇ ਕਰ।
ਪੂਰਾ ਕਰਾਤਾ ਕਰਾਤਾ, ਨਹੀਂ ਨੋ।
ਤੂੰ ਮੈਨੂੰ ਐ ਦੱਸ, ਤੂੰ ਉਹ ਗੱਲ ਕਹਿ ਕੇ ਜਾਣੀ ਹੈ ਵੀ ਕੋਈ ਨਹੀਂ, ਅੱਗੇ ਤੋਂ ਨਹੀਂ ਆਉਂਦਾ। ਕਿਤੇ ਆਪ ਹੀ ਕੱਚੀ ਮਾਰ ਦੇ। ਚੱਲ ਕਿਤੇ ਆਪਦੀ ਕੱਚ।
ਚੱਲ ਮੁੰਡਿਆ, ਚੱਲ ਮੇਰੇ ਵੀਰ, ਚੱਲ ਮੇਰੇ ਭਰਾ।
ਲੋ, ਸਾਇਲੈਂਟ ਜੀ।
ਚਲੋ ਜੀ ਇਹ।
ਆਈ ਬੈਠੇ ਸੀ।
ਹਾਂ, ਬਸ ਇਹ ਬਲੌਗ ਹੋ ਰਿਹਾ ਜੀ, ਸ਼ੂਟ ਹੋ ਰਹੀ ਹੈ ਫਿਲਮ। ਇਹ ਮਤਲਬ Babbal Kaur ਪ੍ਰੀਤ ਨੇ ਬਹੁਤ ਜ਼ਿਆਦਾ ਮਤਲਬ ਸਮਾਂ ਲੈ ਲਿਆ ਸ਼ਾਟ ਦੇ ਲਈ, ਕਿਉਂਕਿ ਇਹਦਾ ਸਿਰ ਦੁਖੀ ਜਾਂਦਾ। ਹੁਣ ਉਹ ਨਕਲੀ ਦੁਖਦਾ ਕਿ ਅਸਲੀ ਦੁਖਦਾ, ਉਹ ਇਸੇ ਨਹੀਂ ਪਤਾ ਗਾ।
ਰੀਅਲ ਨਹੀਂ ਦੁਖਦਾ, ਸੀਨ ਚ ਦੁਖਦਾ।
ਚਲੋ।
ਚਲੋ।
ਬਾਈ ਜੋੜ ਦੇ ਸਮਾਂ।
ਨਾ ਕੋਈ ਨਾ, ਉਹਨਾਂ ਤਾਂ ਬੋਲੀ ਜਾਂਦੇ ਹੁੰਦਾ ਕੰਮ।
ਬਸ ਹੁਣ ਨਹੀਂ ਮੈਂ ਬੋਲਦਾ।
ਲਓ ਜੀ, ਐਕਸ਼ਨ।
ਹਾਏ ਦੀਦੀ, ਮੈਨੂੰ ਤਾਂ ਟੈਨਸ਼ਨ ਹੋਈ ਜਾਂਦੀ ਹੈ, ਹੁਣ ਕੀ ਕਰੀਏ?
ਆਹ ਕੀ ਗੱਲ?
ਆ ਕਰ ਰਿਹਾ ਹਾਏ ਦੀਦੀ।
ਦੇਖ ਲਓ ਜੀ।
ਅੱਛਾ ਅੱਛਾ।
ਮੂੰਹ ਨਹੀਂ ਦੇਖ ਕੇ ਹੱਸਦਾ।
ਕਿਉਂ?
ਮੇਰਾ ਮੂੰਹ ਕਿ ਮੇਰਾ ਮੂੰਹ ਇੰਨਾ ਭੈੜਾ ਹੈ।
ਜੇ ਨਾ ਜੇ ਇਹਦੀ ਥਾਂ ਤੇ ਮੁੰਡਾ ਹੁੰਦਾ ਫਿਰ ਤਾਂ ਚਲੋ ਹਾਸੀ ਆਉਣੀ ਮੰਨਦੀ ਵੀ ਸੀ ਵੀ ਇੱਥੇ ਮੁੰਡਾ ਬੈਠਾ ਹੁੰਦਾ ਸੀਨ ਚ।
ਦੇਖ ਕੇ ਹਾਸੀ ਆਉਂਦੀ। ਨਹੀਂ, ਇਹ ਕਹਿੰਦੇ ਵੀ ਤੇਰੇ ਮੂੰਹ ਨੂੰ ਦੇਖ ਕੇ ਹਾਸੀ ਆਉਂਦੀ ਵੀ। ਹੁਣ ਤੁਸੀਂ ਦੱਸੋ ਦੇਖਣ ਵਾਲੇ ਹੋ ਸਾਰੇ ਜਾਣੇ ਜਿਹੜੇ ਮੈਨੂੰ ਦੇਖਦੇ, ਮੂੰਹ ਨੂੰ ਦੇਖ ਕੇ ਹਾਸੀ ਆਉਂਦੀ।
ਆਪ ਹੱਥ ਵੀ।
ਮੈਨੂੰ ਕਿਹੜਾ ਮੇਰਾ ਮੂੰਹ ਦਿਸਦਾ ਹੈਗਾ।
ਤੇ ਮੈਂ
ਤੂੰ ਕਦੇ ਸ਼ੀਸ਼ੇ 'ਚ ਆਪਣਾ ਮੂੰਹ ਦੇਖਿਆ? ਤੈਨੂੰ ਹਾਸੀ ਆਉਂਦੀ ਹੈ ਫਿਰ?
ਨਾ।
ਲੋ ਬਈ, ਕਰ ਲੋ।
ਆ ਜਾਂਦੇ ਕਈ ਵਾਰੀ, ਹਾਂ।
ਚਲੋ ਆ ਜਾਓ, ਸੀਰੀਅਸ।
ਚਲੋ ਵੀ। ਤੂੰ ਹੁਣ ਕਹਿ ਦੀਦੀ ਹੁਣ ਕੀ ਕਰੀਏ, ਇੰਨੀ ਗੱਲ ਹੀ ਕਹਿ ਦੇ।
ਹਾਂ ਬਸ।
ਕਿ ਦੀਦੀ ਹੁਣ ਕੀ ਕਰੀਏ।
ਚਲੋ।
ਮਰ ਚੁੰਨੀ ਸੈਂਟਰ ਕਰ ਲਓ।
ਚਲੋ ਗਾਇਸ।
ਚੁੱਪ ਕਰੀ।
ਕੀ ਕਰੀ ਜਾਂਦੇ ਹੋ?
ਆਂਟੀ ਨੂੰ ਕਹਿੰਦੇ ਚੁੱਪ ਕਰੀ।
ਅੰਦਰ ਅੰਦਰ ਤਾਂ ਬੈਠੇ ਨੇ।
ਬਲੌਗ 'ਚ ਕੱਟ ਲਾ ਦੀ ਜਗ੍ਹਾ।
ਨਾ ਹੱਸ ਲੈ।
ਆਵਾਜ਼ ਬੰਦ ਕਰ ਦੀ ਇੱਕ ਜਗ੍ਹਾ ਤੋਂ।
ਨਾ ਨਾ, ਚਲਾ ਦੇ, ਚੱਲ ਰਿਹਾ।
ਨਾ, ਅੰਦਰ ਹੋ ਜਾ, ਅੰਦਰ ਤਾਂ ਬੈਠੇ ਨੇ।
ਦੋ ਲੇਡੀਜ਼ ਵਨ ਜੈਂਟਸ, ਚਲੋ।
ਤੂੰ ਉੱਥੇ ਕਦੋਂ ਆ ਜਾਂਦੇ ਆ?
ਇਹਨਾਂ ਰੂਮ ਆ।
ਉੱਥੇ ਕਹਿੰਦੇ ਨਾ, ਉੱਥੇ ਕੀ?
ਆ ਜਾਓ ਚੰਗਾ।
ਲੈ।
ਸੌਰੀ।
ਤੁਸੀਂ
ਕੀ ਆ?
ਆ ਜਾ, ਆ ਜਾ।
ਯਾਰ ਮੈਨੂੰ ਲੱਗਦਾ
ਬਹੁਤ ਹੱਸ ਲਿਆ, ਹੁਣ ਸੀਰੀਅਸ ਹੋ ਜਾਓ, ਫਿਰ ਨਾ ਗਈਓ।
ਨਹੀਂ, ਤੁਸੀਂ ਖੜ ਜਾਓ। ਤੁਸੀਂ ਕਿੰਨਾਂ ਨੂੰ ਕਹਿ ਰਹੇ ਹੋ?
Be serious, be serious.
ਸਵੇਰ ਦੇ ਲੱਗੇ ਆਪਾਂ, ਇੱਕ ਵੀ ਸੀਨ 'ਚ ਹਾਸੀ ਤੁਸੀਂ ਹਾਸੀ ਕਢਾ ਰਹੇ ਹੋ ਮੈਡਮ, ਤੁਸੀਂ ਕਾਮੇਡੀ ਆਰਟਿਸਟ ਹੋ।
ਹੁਣ ਕੀ ਕਰੀਏ? ਹੁਣ ਕੀ ਕਰੀਏ? ਚੱਲ। ਦੀ ਹੁਣ ਕੀ ਕਰੀਏ? ਹੁਣ ਕੀ ਕਰੀਏ?
ਇੱਕ ਦੋ ਵਾਰੀ ਹੋਰ ਹੱਸਣਗੇ, ਦੇਖ।
ਦੀ ਹੁਣ ਕੀ ਕਰੀਏ?
ਚਲੋ।
ਦੀ ਹੁਣ ਕੀ ਕਰੀਏ?
ਹੁਣੇ ਦੱਸ।
ਕਵਰ ਕਰਕੇ ਰੱਟ ਲਿਆ ਪੂਰਾ।
ਹੱਸਣਾ।
ਮੈਂ ਤੁਹਾਨੂੰ ਦੱਸਤਾ, ਇੱਕ ਦੋ ਵਾਰੀ ਹੋਰ ਹੱਸਣਗੇ ਸਰ, ਕਿੰਨੇ ਵਾਰ ਤੋਂ।
ਦੇਖੋ ਜੀ, ਇਹ ਆਪ ਓਨਰ ਆ ਚੈਨਲ ਦੀ, ਆਪ ਹੀ ਹੱਸੀ ਜਾਂਦੀ ਆ, ਸਾਨੂੰ ਝਿੜਕਦੀ ਵੀ ਨਹੀਂ ਹੈਗੀ ਇੱਕ ਵਾਰੀ ਵੀ ਨਹੀਂ, ਸਾਨੂੰ ਟੋਕਦੀ ਨਹੀਂ। ਅਸੀਂ ਜਿੰਨਾ ਮਰਜ਼ੀ ਚੌੜ ਕਰੀਏ, ਪਰ ਨਹੀਂ, ਅਸੀਂ ਕਰਦੇ ਨਹੀਂ ਹੈਗੇ, ਕਿਉਂਕਿ ਇਹ ਆਪ ਹੀ ਚੌੜ ਕਰਦੀ ਰਹਿੰਦੀ ਹੈ ਵੀ ਅਸੀਂ ਵੀ ਕਰਨ ਲੱਗੇ, ਫਿਰ ਇਹਦਾ ਕੀ ਬਣੂ? ਫਿਰ ਸਾਰੇ ਵੀਡੀਓ ਬਸ ਬਣੀ ਖੜੀ ਹੈ ਫਿਰ ਤਾਂ।
ਇਹ ਕਿਸੇ ਨੂੰ ਮੌਕਾ ਹੀ ਨਹੀਂ ਦਿੰਦੀ ਹੱਸਣ ਦਾ, ਆਪ ਹੀ ਹੱਸ ਲੈਂਦੀ ਹੈ।
ਆਪ ਹੀ ਹੱਸ ਲੈਂਦੀ ਹੈ।
ਹੈਨਾ?
ਬਹੁਤ ਨਾਈਸ ਹੈ, ਕਦੇ ਸਾਨੂੰ ਕੁਝ ਵੀ ਨਹੀਂ ਕਿਹਾ ਵਿਚਾਰੀ ਦੇ ਬਾਰੇ। ਭੋਲੀ ਹੈ ਸਾਡੀ ਬੱਬਲ ਪ੍ਰੀਤ ਕੌਰ ਪ੍ਰੀਤ।
ਯਾਰ ਪ੍ਰੀਤ ਨਾਮ ਕਾਮਨ ਹੋਇਆ ਪਿਆ, ਮੈਂ ਪਹਿਲਾਂ ਵੀ
ਕੌਲਾ ਪ੍ਰੀਤ।
ਮੈਨੂੰ ਬਹੁਤ ਇਸ ਚੀਜ਼ ਦੀ ਕਿਉਂ ਕਰ ਆਇਓ ਮੈਡਮ, ਫਿਰ ਤੁਸੀਂ ਕਹਿ ਰਹੇ ਹੋ ਫੁਟੇਜ ਨਹੀਂ ਨਿਕਲੀ ਯਾਰ।
ਆ ਗਈ ਤਾਂ। ਚਲੋ।
ਚਲੋ।
ਦੀਦੀ, ਹੁਣ ਕੀ ਕਰੀਏ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਹੁਣ ਕੀ ਕਰੀਏ।
ਕਿਉਂਕਿ I am so serious in the work.
ਲੈ ਬਈ, ਬਹੁਤ ਕਰ ਲਓ ਤੁਸੀਂ।
Please don't laugh, okay?
ਖੜ ਜਾਓ, ਚੁੱਪ ਚੁੱਪ ਚੁੱਪ। ਲਓ ਜੀ, ਰੈਡੀ?
Be serious.
Action.
ਦੀਦੀ, ਹੁਣ ਕੀ ਕਰੀਏ?
ਮੈਂ ਨਾਲੇ ਕਿਹਾ
ਮੈਂ ਤੁਹਾਨੂੰ ਸਰ ਪਹਿਲਾਂ ਕਿਹਾ ਸੀ।
ਸਰ, ਹੱਸੀ ਜਾਂਦੀ ਹੈ ਜੀ।
ਵੀ don't laugh, please be serious.
ਹੋਰ ਬੱਬਲ, ਤੇਰੀ ਵੀਡੀਓ ਵਧੀਆ ਨਿਕਲ ਜੂਗੀ, ਪਲੀਜ਼ ਹੱਸਣਾ।
ਮੈਂ ਤੁਹਾਨੂੰ ਕਹਿ ਰਿਹਾ।
ਕੋਈ ਨਾ, ਤੂੰ ਕਾਹਨੂੰ ਟੈਨਸ਼ਨ ਲੈ ਰਹੀ ਹੈ, ਨਿਕਲ ਜੂਗੀ।
ਅੱਛਾ ਮੈਨੂੰ ਐਸੇ ਚਲੋ ਕਿ ਮਤਲਬ ਹਾਸੇ ਵਾਲੀ ਕਿਹੜੀ ਗੱਲ ਆ, ਇਹ ਦੱਸੋ ਚਲੋ, ਫਿਰ ਤਾਂ ਮੰਨ ਵੀ ਜਾਈਏ।
ਹੱਸੀ ਹੁੰਦੀ ਮੇਰੇ ਮੂੰਹ ਨੂੰ। ਫਿਰ ਮੈਂ ਆਪਣਾ ਨਵਾਂ ਮੂੰਹ ਲਵਾ ਕੇ ਲਿਆਉਂਗੀ ਅਗਲੇ ਸਾਲ।
ਕਿ ਤੂੰ ਐ ਕਰ, ਤੂੰ ਉਹਦੇ ਮੂੰਹ ਬੰਨੀ ਦੇਖ ਹੀ ਨਾ, ਉਹਦੇ ਝੁਮਕਿਆਂ ਬੰਨੀ ਦੇਖ ਕੇ ਗੱਲ ਕਰ ਲੈ।
ਨਾ, ਮੇਰੇ ਮੂੰਹ ਮੈਨੂੰ ਦੱਸ, ਮੇਰੇ ਚੱਲ ਨੱਕ ਨੂੰ ਦੇਖ ਕੇ ਤਾਂ ਹਾਸੀ ਆਉਂਦੀ ਹੋਊ, ਨੱਕ ਦੇ ਸਾਈਡ ਸਾਈਡ ਕੋਈ ਮੇਰੇ ਨੱਕ ਦਾ
ਬੱਚੇ,
ਕੰਮ ਕਰ ਲਓ।
ਸੋਹਣਾ, ਸਾਹਮਣੇ ਨਹੀਂ ਸੋਹਣਾ, ਹਾਸੀ ਤਾਂ ਫੇਰ ਆ।
ਨਹੀਂ ਸੁਣਾ।
ਕੰਮ ਕਰ ਲਓ ਬੱਚੇ, ਕੰਮ।
ਚਲੋ ਚਲੋ ਚਲੋ, ਸ਼ਾਬਾਸ਼, ਚਲੋ ਚਲੋ।
ਚਲੋ।
ਤੂੰ ਮੇਰੇ ਕਨੀ ਦੇਖੀ ਨਾ।
ਨਾ ਵੀ ਹੱਸੋ।
ਮੈਂ ਨਹੀਂ ਦੇਖਦਾ, ਮੈਂ ਤਾਂ ਇੱਧਰ।
ਤੁਸੀਂ ਇੱਧਰ ਕੋਈ ਫੇਸ ਨਾ ਕਰਿਓ, ਚਲੋ।
ਨਾ ਬਈ।
ਹਾਂ ਯਾਰ, ਮੈਂ ਕੰਟਰੋਲ ਕਰ ਰਹੀ ਹਾਂ ਦੋ।
ਕਰ ਲੋ, ਕਰ ਹੋ ਜੂ।
ਕੋਈ ਨਾ, ਕੋਈ ਨਾ, ਕੋਈ ਨਾ।
ਹੱਸੀ ਆ ਜਾਂਦੀ ਮੇਰੀ ਬਹੁਤ ਔਖੀ ਕੰਟਰੋਲ ਹੁੰਦੀ ਆ।
ਇਹ ਆਪਦਾ ਬਲੌਗ ਕੱਟੂਗੀ ਉੱਥੇ ਜਿੱਥੇ ਜਿੱਥੇ ਹੱਸ ਰਹੀ ਹੈ।
ਕੋਈ ਨਹੀਂ।
ਸੀਰੀਅਸਲੀ, ਜਿਹਨੂੰ ਮਰਜ਼ੀ ਪੁੱਛ ਜੇ ਮੈਂ ਹੱਸ ਪੈਂਦੀ ਹਾਂ, ਮੇਰਾ ਹਾਸਾ ਬਹੁਤ ਔਖਾ ਕੰਟਰੋਲ ਹੁੰਦਾ।
ਇਹ ਤਾਂ ਐਂ ਪਾ ਦਿਓ।
ਜੇ ਮੈਂ ਰੋਣ ਲੱਗ ਜਾਂਦੀ, ਮੈਂ ਰੋਣਾ ਬਹੁਤ ਔਖਾ ਕੰਟਰੋਲ ਹੁੰਦਾ।
ਮੈਂ ਦੋਨੋਂ ਹੀ ਚੀਜ਼ਾਂ ਕੰਟਰੋਲ ਕਰ ਲੈਣਾ।
ਇਹ ਗੱਲ ਝੂਠ ਆ।
ਕੀ ਸੀਗਾ?
ਠੀਕ ਆ।
ਦੀਦੀ, ਹੁਣ ਕੀ ਕਰੀਏ?
ਦੀਦੀ, ਮੈਨੂੰ ਤਾਂ ਸਮਝ ਨਹੀਂ ਆ ਰਹੀ ਹੁਣ ਕੀ ਕਰੀਏ।
ਚਲੋ।
ਇਹ ਕਹਿੰਦਾ ਕਿਉਂ ਹੱਸ ਰਹੀ ਹੈ? ਇਹ ਆਪਦੀ ਗੱਲ ਤੋਂ ਹੀ ਹੱਸੀ ਜਾਂਦੀ ਹੈ ਵੀ ਮੈਂ ਪਹਿਲਾਂ ਐ ਕਹਿਤਾ ਵੀ ਆਪਾਂ ਬੁੜੇ ਨੂੰ ਟਪਾ ਹੀ ਨਾ
ਪਤਾ ਨਹੀਂ ਕੀ ਚੇਤੇ ਆ ਕੋਈ ਚੇਤੇ ਆ ਰਿਹਾ ਬਈ।
ਭਾਈ, ਮੇਰਾ ਨੈਚੁਰਲੀ ਹਾਸਾ ਆਉਂਦਾ, ਨਹੀਂ ਰੁਕਦਾ ਹੈਗਾ।
ਕੋਈ ਨਹੀਂ, ਚਲੋ ਕੋਈ ਨਹੀਂ, ਹੋ ਜਾਓਗੇ ਠੀਕ।
ਮੈਨੂੰ ਬਹੁਤ ਔਖਾ।
ਬਸ ਕੋਈ ਨਹੀਂ, ਦਵਾਈ ਚੱਲਦੀ ਰਹੂਗੀ ਨਾ, ਠੀਕ ਹੋ ਜਾਊਗਾ।
ਮੈਂ ਹੱਸਣ ਲੱਗ ਜਾ।
ਓਹੋ।
ਕੋਈ ਨਹੀਂ, ਹੌਲੀ ਹੌਲੀ ਹੋ ਜਾਊਗਾ।
ਮੈਂ ਇਕੱਲਾ ਚੱਲ ਕੇ ਕੀ ਕਰੂੰ?
ਮੈਂ ਤਾਂ ਰੋਣ ਹੀ ਲੱਗ ਜੂੰਗੀ ਸੀ।
ਚੁੱਪ ਹੋਏ, ਹੱਸੋ ਨਾ ਸਾਰੇ ਜਣੇ।
ਨਾ।
ਜਦੋਂ ਮੇਰਾ ਬਾਲਾ ਹੱਸਣ ਦਾ ਫਿਰ ਮੈਂ ਰੋਣਾ ਵੀ ਆਉਂਦਾ।
ਫੋਨ ਪਈ
ਆ ਰਿਹਾ ਨਾ।
ਅੱਖਾਂ 'ਚ ਪਤਾ ਲੱਗ ਰਿਹਾ।
ਪ੍ਰੋ ਮੈਕਸ।
ਪਰ ਉਹ ਮੈਕਸ ਆ ਪਿਆ ਸਾਈਡ ਤੇ।
ਚਲੋ, ਮੈਂ ਸੀਨ 'ਚ ਹੀ ਰੋਣ ਲੱਗ ਜਾਂਦੀ, ਚੱਲ।
ਐਕਸ਼ਨ।
ਦੀਦੀ, ਹੁਣ ਕੀ ਕਰੀਏ? ਮੈਨੂੰ ਤਾਂ ਬਹੁਤ ਟੈਨਸ਼ਨ ਹੋਈ ਪਈ ਆ।
ਕਰਨਾ ਕੀ ਆ ਪ੍ਰੀਤ ਹੁਣ? ਤੂੰ ਤਾਂ ਜਿਹੜੇ ਕੰਡੇ ਬੀਜਣੇ ਸੀ ਬੀਜ ਤੇ। ਚਲ ਜੇ ਨਹੀਂ ਤੇਰੇ ਤੋਂ ਕੱਪੜੇ ਧੋਤੇ ਜਾਂਦੇ ਸੀ, ਪ੍ਰੈਸ ਹੁੰਦੇ ਸੀ, ਤੂੰ ਪਰੇ ਸਾਈਡ ਤੇ ਰੱਖ ਦਿੰਦੀ ਆ, ਮਚਾਉਂਦੀ ਤਾਂ ਨਾ। ਹੁਣ ਤਾਂ ਹੋਰ ਹੀ ਜੱਬ ਛਿੜ ਗਿਆ ਸਗੋਂ। ਅੱਜ ਜਤਿੰਦਰ ਨੂੰ ਪਤਾ ਲੱਗ ਗਿਆ ਜੇ ਫੇਰ ਕਹਿੰਦੀ ਗੁੱਸਾ ਆ ਗਿਆ। ਇਹ ਕਾਹਦਾ ਗੁੱਸਾ ਹੋ ਗਿਆ?
ਬਾਅਦ ਚ ਮੈਂ ਵੀ ਸੋਚਿਆ ਮੇਰੇ ਤੋਂ ਗਲਤੀ ਹੋ ਗਈ।
ਇਹ ਬੁੜਾ ਤਾਂ ਪਹਿਲਾਂ ਹੀ ਬਹਾਨੇ ਭਾਲਦਾ ਗਾ, ਤਾਂ ਹੋਰ ਬਹਾਨਾ ਮਿਲ ਜੂ ਮੇਰੇ ਕੱਪੜਿਆਂ ਤੇ ਅੱਗ ਲਾਉਂਦੀਆਂ ਨੇ। ਨਾਲੇ ਜਤਿੰਦਰ ਕੀ ਸੋਚੂਗਾ? ਗਲਤੀ ਤੂੰ ਕੀਤੀ ਆ, ਨਾਲ ਮੈਨੂੰ ਵੀ ਕਹਿਣ ਲੱਗ ਜੂ ਭਾਬੀ ਤੂੰ ਵੀ ਇਹਦੇ ਨਾਲ ਰਲੀ ਹੋਈ ਹੈਗੀ। ਹਜੇ ਤੋਂ ਮੇਰੇ ਤੇ ਯਕੀਨ ਕਰਦਾ ਵੀ ਚੱਲ ਕੱਲੀ ਤੂੰ ਬੋਲਦੀ ਆ।
ਮੈਂ ਹੁਣ ਕੀ ਕਰਾਂ, ਇਹ ਤਾਂ ਦੱਸੋ।
ਕਰਨਾ ਕੀ ਹੈ ਹੁਣ? ਮੈਨੂੰ ਮਾੜਾ ਮੋਟਾ ਗੱਲ ਸਮਝਾਉਣੀ ਪਊ ਜਤਿੰਦਰ ਨੂੰ।
ਦੀਦੀ, ਤੁਸੀਂ ਕੁਝ ਕਰੋ ਪਲੀਜ਼।
ਕੋਈ ਨਾ, ਚੱਲ ਆ ਜਾਂਦੇ ਜਤਿੰਦਰ ਨੂੰ, ਜੇ ਪਤਾ ਲੱਗੂਗਾ ਫੇਰ ਹੀ ਆਇਆ, ਖਬਰਾਂ ਨੂੰ ਨਾ ਹੀ ਪਤਾ ਲੱਗੇ। ਨਾਲੇ ਕੀ ਪਤਾ ਬੁੜਾ ਜਿਹਾ ਨਾ ਮੰਗਣ ਆਵੇ ਕੱਪੜੇ, ਉਹਨੂੰ ਪਤਾ ਤਾਂ ਹੈ ਕਿਹੜੇ ਧੋਣੇ ਨੇ, ਕਿਹੜੇ ਇਹਨਾਂ ਨੇ ਪ੍ਰੈਸ ਕਰਕੇ ਦੇਣੇ ਨੇ। ਹੋ ਸਕਦਾ ਨਾ ਆਵੇ।
ਪਰ ਨਹੀਂ, ਉਹ ਭੁੱਲਦਾ ਨਹੀਂ, ਉਹ ਤਾਂ ਆਊਗਾ ਪੱਕਾ। ਉਹਦੇ ਕੋਲ ਸੂਟ ਹੀ ਤਾਂ ਦੋ ਨੇ।
ਚੱਲ ਕੀ ਪਤਾ ਉਹ ਜਤਿੰਦਰ ਦੇ ਹੁੰਦੇ ਆਊ ਕਿ ਕਦੋਂ। ਲੈ।
ਸ਼ੂਟ ਤਾਂ ਦੋ ਨੇ। ਚਲੋ ਕੋਈ ਨਾ, ਹੱਸ ਪਏ, ਚੱਲ ਵਧੀਆ ਨਾਲੇ।
ਚੱਲ ਕੋਈ ਨੀ।
ਸੂਟ ਤਾਂ ਦੋ ਕੁੜਤੇ ਆਮੇ ਨੇ ਕਹਿ।
ਬਹੁਤ ਗਲਤ ਗੱਲ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਦੋ ਤਾਂ ਲੀੜੇ ਨੇ ਕਹਿ ਦੋ ਚਾਹੇ।
ਕੱਲ ਟੈਨਸ਼ਨ ਚ ਸੀ ਜ਼ਿਆਦਾ ਇਹ, ਜੇ ਅੱਜ ਹੱਸ ਰਹੀ ਹੈ ਤਾਂ ਕੋਈ ਗੱਲ ਨਹੀਂ।
ਹਨਾ ਸਰ? ਐਂ ਵੀ ਕਹਿ ਦੇਣਾ ਚਾਹੇ ਦੋ ਤਾਂ ਲੀੜੇ ਨੇ ਜਾਂ ਦੋ ਕੁੜਤੇ ਪਜਾਮੇ ਨੇ, ਹਨਾ?
ਨਾਲੇ ਇਹ ਨਹੀਂ
ਸੂਟ ਇਹ ਗਲਤ ਬੋਲ ਗਿਆ ਨਾ, ਦੋ ਸੂਟ।
ਕੁੜਤਾ।
ਆ ਬਹਿ ਗਏ ਫੋਨਾਂ ਤੇ, ਹੋਰ ਤੇ ਖੈਰ ਸੀਗੀ।
ਮੈਂ ਆਖੀ ਤੇ
ਜੇ ਜਮੀ ਗੱਲ ਨਿਬੇੜੇ ਤਾਂ ਦੋ ਲੀੜੇ ਕਹਿ ਦੋ।
ਇੱਕ।
ਅੱਜ ਜਮੇ ਉੱਪਰ ਬੈਠੇ ਸੀਗੇ ਕਿਵੇਂ?
ਮੈਂ ਇੱਕ ਥੁੱਤੇ ਬੈਠਾ, ਸੂਟ ਆ ਪਿਆ ਤਾਂ।
ਬਲੱਡ ਘਟ ਜਾਣਾ।
ਇਹਦੇ ਤੇ ਬੈਠੇ ਸੀਗੇ।
ਮਸਾਂ ਮਸਾਂ
ਆ ਜਮਾ ਥੱਲੋਂ ਨਾ ਜਮਾ ਨੀਚੇ ਕੱਢਿਆ ਤਾਂ ਐਂਡਰੋਇਡ ਸੀ। ਇਹ ਮੇਰਾ ਆਈਫੋਨ ਪਰ ਹੈਗਾ ਸਿੰਪਲ।
ਲੈ ਯਾਰ ਕਮਾਲ, ਵਧੀਆ, ਵਧਾਈਆਂ ਤੈਨੂੰ ਅਮਨ ਇਹਦੀਆਂ।
ਇਹਦਾ ਸਤੰਬਰ ਦਾ ਲਿਆ, 30 ਸਤੰਬਰ ਦਾ।
ਦਿਖਾਇਆ ਤਾਂ ਨਹੀਂ ਕਦੇ।
ਮੈਂ ਘਰੇ ਲਪੇਟ ਕੇ ਰੱਖ ਦਿੰਨੀ ਆ ਜੀ, ਚੈਨਲ ਚੱਲਦਾ ਤੇ ਕਦੇ ਵੀਡੀਓ ਪਾਈ ਨਹੀਂ, ਪਿਆ ਰਹਿੰਦਾ ਘਰੇ।
ਰੀਲਾਂ ਬਣਾਉਂਦੇ।
ਲੋਕ ਫੁਕਰੀ ਮਾਰਦੇ ਨੇ ਆਈਫੋਨ ਚੱਕ ਕੇ, ਬਟ ਮੇਰਾ ਫੋਨ ਇਹ ਘਰੇ ਹੀ ਪਿਆ ਰਹਿੰਦਾ।
ਕਿੰਨੇ ਦਾ ਲਿਆ?
ਹੈ?
ਕਿੰਨੇ ਦਾ?
ਭੁੱਲਦਾ ਨਹੀਂ।
ਇਹ ਵਾਟ ਦਾ ਲਿਆ ਸੀ।
ਤੂੰ ਕਹਿੰਦੀ, ਤੂੰ ਹੁਣ ਕਹਿੰਦੀ ਹੈ ਭੁੱਲਦਾ ਨਹੀਂ।
ਭੁੱਲਦਾ ਨਾ, ਭੁੱਲਦਾ ਨਹੀਂ।
ਭੁੱਲਦਾ ਨਹੀਂ।
ਅੱਧਾ ਗੱਲ ਤੇ ਹਨਾ?
ਪਊਗਾ।
ਮੈਂ ਵੀ ਸੋਚ ਰਿਹਾ ਸੀ।
ਇਹ ਸਪੈਲਿੰਗ ਭੁੱਲਦਾ ਨਹੀਂ ਸਹੀ ਬੋਲ ਰਹੀ ਹੈ।
ਜਿਹੜਾ ਦੇਸੀ ਹੈ ਨਾ, ਉਹ ਸ਼ਬਦ ਇਹ ਹੈ ਵੀ ਭੁੱਲਦਾ ਨਹੀਂ।
ਉਹ ਭੁੱਲਦਾ ਹਾਂ, ਉਹ ਭੁੱਲਦਾ ਨਹੀਂ।
ਉਹ ਨਹੀਂ ਭੁੱਲਦਾ।
ਜਿਵੇਂ ਆਪਣੇ ਉਧਰ ਏਰੀਆ 'ਚ ਆਲ ਨਾ ਕਹਿੰਦੇ, ਇੱਧਰ ਆਲ ਨਾ ਕਹਿੰਦੇ ਨੇ, ਇੱਧਰ ਸੰਗਰੂਰ।
ਚਲੋ ਕੱਢੋ ਯਾਰ ਕੰਮ।
ਨੰਨੇ ਨਾਣੇ ਦਾ ਬੜਾ।
ਚਲੋ ਕੰਟੀਨਿਊਟੀ ਦੱਸ ਕੇ ਨਾ।
ਮਿੰਟ ਡੇਢ ਮਿੰਟ ਦਾ ਕੰਟੀਨਿਊਟੀ ਦੱਸ
ਆ ਸੂਟ ਤੋਂ ਲਾਓ ਜੀ।
ਹੁਣ ਕਿੱਥੇ ਆ?
ਉਹ ਕੁੜਤਾ ਪਜਾਮਾ
ਚੱਲੋ।
ਉਹਦੇ ਦੋ ਤਾਂ
ਬਹਾਲ ਸਰ ਦਾ ਸੀਨ ਚੱਲ ਰਿਹਾ ਇੱਥੇ।
ਉਰਾਂ ਆ ਜਾਓਗੇ?
ਇਹ ਨਹੀਂ ਆਉਂਦੇ।
ਉਰੇ ਆਓਗੇ? ਕਿੱਥੋਂ ਤੱਕ ਆਓਗੇ ਕਿ ਇੱਥੇ ਹੀ ਕਰੋਗੇ? ਇੱਥੇ ਹੀ ਕਰ ਲਿਓ, ਮੈਂ 5x ਕਰ ਲੂੰਗਾ ਯਾਰ।
ਇਹ ਵਿਚਾਰਾ ਤੰਗ ਹੋ ਗਿਆ, 2 ਘੰਟੇ ਸੀਨ ਹੋ ਗਿਆ ਕਰਦੇ ਨੂੰ।
ਹੈ।
ਆਪ ਕਿੰਨੇ ਟਾਈਮ ਲਾ ਕੇ ਆਈ ਆ?
ਗੱਲ ਕਰਦਾ।
ਇਹਨਾਂ ਦਾ ਅੱਜ ਸੀਨ 'ਚ ਸਭ ਤੋਂ ਜ਼ਿਆਦਾ ਟਾਈਮ ਖਾਇਆ ਮੈਂ।
Very good,
ਸੱਚ ਬੋਲਣਾ ਕੋਈ ਗੁਨਾਹ ਥੋੜੀ ਹੈ।
ਤੂੰ ਦੀ ਪਿਆ ਫੋਨ ਮੈਨੂੰ ਫੜਾ।
2 ਘੰਟੇ 'ਚ ਇੱਕ ਸੀਨ ਕਰਕੇ ਆਈ ਆ।
ਮੈਨੂੰ ਫੋਨ ਫੜਾ ਕੇ ਆਊਟ ਹੋ ਗਈ ਸੀਨ ਚੋਂ।
ਹਾਂ।
ਪਰ ਰੀਟੇਕ ਨਹੀਂ ਸੀ ਮੇਰਾ ਕੋਈ।
ਮੈਂ ਤੂੰ ਤਾਂ ਇਹ ਗੱਲ ਕਰ, ਮੈਂ ਬਾਅਦ ਚ ਲੈ ਜਾਊਂ ਆਪੇ।
ਸੀਨ 2 ਘੰਟੇ ਦਾ ਸੀ ਲੰਬਾ।
ਹਾਂ।
ਹੈ ਨਾ?
Ready for next take?
Yes.
ਮੜਾ ਪਿੱਛੇ ਹੋਈ ਆਪਣਾ ਦੀਪ। ਹਾਂ ਜੀ ਵੀਰੇ, ਐਕਸ਼ਨ। ਉਹ ਕੈਮਰਾ ਲੁੱਕ ਕਰ ਦਿੱਤੀ ਆ, ਦੁਬਾਰੇ ਆ।
ਇੱਦਾਂ ਨਹੀਂ ਪਈ ਬਾਈ।
ਹਾਂ ਪਈ।
ਕਰਕੇ ਪਈ, ਸੌਰੀ।
ਕੋਈ ਨਹੀਂ, ਕੋਈ ਨਹੀਂ।
ਉਹ ਬਾਹਰ ਨੂੰ ਐ ਸਮਝਾ ਦੇਗਾ, ਤਿੰਨ ਚਾਰ ਵਾਰੀ ਕਹੂੰ ਵੀ ਤਾਇਆ ਗੱਲ ਕਰਦਾ, ਇੱਥੋਂ ਰਾਤ ਬੋਲਦਾ ਆਏਗਾ ਤੂੰ।
ਸਪੀਕਰ ਔਨ ਕਰ ਲਿਓ ਆਪਣਾ।
ਰੈਡੀ ਹੋ?
ਹਾਂਜੀ ਸਰ।
ਐਕਸ਼ਨ।
ਹਾਂਜੀ ਬਾਈ ਜੀ, ਬਸ ਕਰਾਉਣਾ ਗੱਲ ਜੀ ਤੁਹਾਡੀ। ਹਾਂਜੀ ਪਤਾ ਹੈ ਜੀ, ਆਪਣਾ ਗੱਲ ਕਰੋ ਤੁਸੀਂ।
ਕੌਣ ਹੈ ਤੇਰਾ?
ਮੈਂ ਤੁਸੀਂ ਆਰਾਮ ਨਾਲ ਗੱਲ ਕਰ ਲਓ, ਮੈਂ ਫੋਨ ਆਪਣੇ ਆਪ ਲੈ ਜੂੰਗਾ 15 ਮਿੰਟ ਤੱਕ।
ਕੋਈ ਨਾ ਪੁੱਤ, ਮੈਂ ਫੜਾ ਦੂੰ।
ਹਾਂ ਹਾਂ।
ਹਾਂ ਮੱਲ, ਕੀ ਹਾਲ ਹੈ ਤੇਰਾ? ਦੁਬਾਰੇ ਲਾਈ ਯਾਰ, ਸ਼ੇਰਾ ਨਿਕਲ ਗਿਆ ਮੇਰੇ ਮੂੰਹ ਚੋਂ। ਸਟਾਰਟਿੰਗ ਲਾਸਟ ਹੋ ਜਰਾ ਬੜਾ ਕੱਢਣੀ ਹੈ।
ਚਲੋ ਨੈਕਸਟ।
ਚਲੋ ਜੀ, ਚਲੋ।
ਉਧਰ ਮੈਂ ਤਾਂ ਤਿਆਰ ਬੈਠਾ, ਮੈਨੂੰ ਮਾਈਕ ਦੋ।
ਇੱਥੇ ਕਾ ਹੋਰ ਕੋਈ ਸੀਨ ਤਾਂ ਨਹੀਂ ਆਪਣਾ, ਤਾਂ ਖਤਮ ਹੋ ਗਿਆ ਨਾ। ਚਲੋ।
ਹਾਂਜੀ ਬਾਈ, ਬਸ ਕਰਾਉਣਾ, ਇੱਕ ਮਿੰਟ ਖੜ੍ਹ ਜਾਓ, ਗੱਲ ਕਰਾਉਣਾ। ਠੀਕ ਹੈ ਬਾਈ, ਠੀਕ। ਤਾਇਆ ਜੀ, ਆਹ ਗੱਲ ਕਰੋ ਮਾੜਾ ਜਿਹਾ।
ਕੌਣ ਆ ਦੀਪੇ?
ਤੁਹਾਡੀ ਫੋਨ ਮੁੰਡਾ।
ਅੱਛਾ।
ਹਾਂ, ਮੇਰੇ ਨਾਲ ਗੱਲ ਕਰ
ਆ ਇਹਦਾ ਵਿਚਾਰਾ ਯਾਦ ਕਰੇਗਾ। ਮੈਂ ਗੱਲ ਕਰਕੇ ਨਾ ਤੈਨੂੰ ਫਿਰ
ਹਾਂ ਹਾਂ, ਤੁਸੀਂ ਆਰਾਮ ਨਾਲ ਗੱਲ ਕਰ ਲਓ, 10-15 ਮਿੰਟ ਤੱਕ ਮੈਂ ਆ ਕੇ ਲੈ ਜਾਊਂਗਾ।
ਹਾਂ ਮੱਲ, ਕੀ ਹਾਲ ਆ ਛੋਟੇ ਭਾਈ? ਸਤਿ ਸ਼੍ਰੀ ਅਕਾਲ। ਹੋਰ ਮੱਲ? ਉਹ ਸਿਹਤਾਂ ਕਾਹਦੀਆਂ ਕਾਇਮ ਆ ਮੱਲ, ਤੈਨੂੰ ਪਤਾ ਤਾਂ ਹੈਗਾ, ਹਰ ਟਾਈਮ ਦੀ ਦਵਾਈ ਤੇ ਬਸ ਉੱਪਰੋਂ ਆ। ਤੈਨੂੰ ਹੁਣ ਕੀ ਦੱਸਾਂ ਬਾਈ, ਖੈਰ ਤਾਂ ਕਾਹਦੀ ਆ, ਬਸ ਕੁਛ ਗੱਲਾਂ ਮੇਰੇ ਨਾਲ ਆਈਆਂ ਜਿਹੀਆਂ ਹੋਈਆਂ ਪਈਆਂ ਨੇ, ਇੱਕ ਢਿੱਲੇ, ਇੱਕ ਦਿਮਾਗੀ ਟੈਨਸ਼ਨ, ਬਸ ਮੈਂ ਹਾਲਤ ਬੁਰੀ ਆ ਹੁਣ ਬਸ। ਤੂੰ ਭੂਆ ਦਾ ਪੁੱਤ ਆ, ਤੇਰੇ ਮੂੰਹੋਂ ਤਾਂ ਨਿਕਲ ਗਿਆ ਮੇਰੇ ਮੂੰਹੋਂ ਤੈਨੂੰ।
ਐਂਟਰੀ ਐਕਸ਼ਨ ਤੇ।
ਹਾਂ ਹਾਂ।
ਮਾਂਸ ਕਰਦਾ ਆ ਰਿਹਾ ਸੀ।
ਚਲੋ।
ਮੈਂ ਹੀ ਕਹਿੰਦਾ ਕਿਵੇਂ ਮਰ ਜਾ ਭੈਣੇ, ਪੈਪ ਚੱਕ ਮੈਨੂੰ ਤੇ ਮਰ ਝਾੜੂ ਮਾਰ ਲੈਂਦੇ।
ਲਓ ਜੀ।
ਬਸ ਨਹੀਂ ਆਇਆ ਕਹਿੰਦਾ, ਮੈਂ ਚੱਕੀ ਜਾਂਦੀ, ਉਹਨੂੰ ਪਤਾ ਵੀ ਝਾੜੂ ਮਾਰਦੀ ਇਹ। ਪਤਾ ਹੀ ਹੈ ਦੇਖਣਾ ਵੀ ਝਾੜੂ ਮਾਰੂ, ਤਾਂ ਕਰਕੇ ਚਰਨੋਂ ਪੈਪ।
ਦੋਨਾਂ ਕੋਲ ਮੈਂ ਹੈ।
ਇਹ ਨੋ।
ਲਵੇ ਨਾ ਖੜੋ ਯਾਰ।
ਇੱਕ ਮੈਂ ਕਿਹਦੇ ਕੋਲ?
ਪਹਿਲਾਂ ਵੀ ਤਾਂ ਹੈਗੇ ਆ, ਹੋਰ ਕਿੱਥੇ ਜਾਈਏ?
ਵਾਓ।
ਦੱਸ।
ਤੇਰੇ ਪਿਓ ਦਾ ਖਾਂਦੀ ਆ।
ਤੇਰੇ ਪਿਓ ਦਾ ਖਾਣੀ ਆ।
ਮੈਨੂੰ ਕਹਿ।
ਚਲ ਬਾਅਦ ਚ ਕਰਾਂਗੇ ਆਪਾਂ, ਪਹਿਲਾਂ ਸਰ ਨੂੰ ਉਹ।
ਓਹੋ, ਕੀ ਨਾਮ ਹੈ?
ਚਲੋ ਚਲੋ।
ਦੂਰ ਝਾੜੂ ਲੈ, ਇੱਕ ਦਾ ਮੂੰਹ ਹੈ ਨਹੀਂ ਉਧਰ, ਆਲੇ ਦਾਲੇ ਮੂੰਹ ਰੱਖੋ, ਇੱਕ ਦਾ ਉਧਰ ਨੂੰ, ਇੱਕ ਦਾ ਤੂੰ ਉਧਰ ਨੂੰ ਮੂੰਹ ਕਰਕੇ ਝਾੜੂ।
ਇੱਧਰ ਨੂੰ ਹੀ ਰੱਖਣਾ।
ਬੱਚਿਆਂ ਨੂੰ ਬਾਹਰ ਟੱਪ ਜਾਓ ਉਧਰ।
ਟਰਨ ਕਰ ਜੀ ਨਾ ਯਾਰ ਬਾਅਦ ਚ।
ਹੌਲੀ ਲੈ ਜਾ, ਹੌਲੀ ਲੈ ਜਾ, ਕੋਈ ਨਾ,
ਹੌਲੀ ਹੌਲੀ ਖਿੱਚਣਾ, ਉਹ ਤੁਰਿਆ ਨਹੀਂ ਆਉਂਦਾ ਤੂੰ ਖਿੱਚਣਾ।
ਚੱਲ।
ਉਧਰ ਆ।
ਲੈ ਬਈ, ਉੱਚੀ ਬੋਲੀ।
ਇੱਧਰ ਆ ਬਈ। ਤੂੰ ਤਾਂ ਇੱਧਰ ਆਪਦੇ ਚ ਅੰਤਰ ਧਿਆਨ ਤੇ ਨਿਗਾਹ ਪਊਗੀ, ਉਹਦੇ ਇੱਧਰ ਧਿਆਨ ਧਿਆਨ ਨਹੀਂ ਨਾ ਤੁਹਾਡਾ ਹੈਗਾ। ਤੁਸੀਂ ਤਾਂ ਡੀਕਣ ਲੱਗ ਗਏ ਉਹਨੂੰ ਵੀ ਆਉਣ ਦੇ, ਪਰਾਂ ਨੂੰ ਮੂੰਹ ਕਰ ਲਾ।
ਫਿਰ ਮੇਰੇ ਤਾਂ ਪਿੱਟਾ ਹੋਊਗੀ।
ਆਉਣ ਦੇ।
ਬਾਲ ਸੈੱਟ ਕਰ।
ਚੱਲ।
ਬਬਲੀ, ਬਾਲ ਸੈੱਟ ਕਰੀ।
ਬੌਲੀ ਨਵਾਂ ਹੀ ਨਾਮ ਲੱਭ ਲੈਣਾ।
ਬੋਲੀ ਬੋਲੀ।
ਚਲੋ।
ਲੈ ਬਈ, ਰੈਡੀ।
ਹਾਂਜੀ।
ਉਹ ਦੀਦੀ ਹੋ ਜੋ ਬੈਂਡ।
ਚਲੋ।
ਐਕਸ਼ਨ।
ਭਾਈ ਕੁੜੀਏ।
ਤੈਨੂੰ ਕਿੰਨੀ ਵਾਰੀ ਕਿਹਾ ਕੋਠੀ 'ਚ ਨਾ ਆਇਆ ਕਰ, ਹੁਣ ਫੇਰ ਆ ਗਿਆ।
ਲੈ ਭਾਈ, ਕੋਠੀ 'ਚ ਨਾ ਆਇਆ ਕਰ। ਉਹ ਭਾਈ, ਮੈਂ ਤਾਂ ਆਪਦਾ ਕੁੜਤਾ ਪਜਾਮਾ ਲੈਣ ਆਇਆ ਹੈਗਾ, 3 ਦਿਨ ਹੋ ਗਏ ਫੜਾਏ ਨੂੰ।
ਕਿਹੜਾ ਕੁੜਤਾ ਪਜਾਮਾ?
ਜਿਹੜਾ ਮੈਂ ਭਾਈ ਤੈਨੂੰ ਫੜਾ ਕੇ ਗਿਆ ਸੀ ਧੋਣ ਨੂੰ।
ਉਹ ਪਾਣ ਲਾਇਕ ਤਾਂ ਹੈ ਨਹੀਂ ਸੀ, ਉਹ ਤਾਂ ਮੈਂ ਮਚਾਤਾ।
ਮਚਾਤਾ ਉਹ ਲੈ।
ਚੱਲ ਰਹੀ ਹੈ ਇਹ, ਮੂੰਹ ਹੈ ਨਹੀਂ।
ਚੱਲ ਜੋਗਿੰਦਰਾ।
ਮੂੰਹ ਨੀ ਇੱਕ ਦੂਜੇ ਬੰਨੀ ਹੈ।
ਚੱਲ ਜੋਗਿੰਦਰਾ, ਜੋਗਿੰਦਰਾ ਚੱਲ।
ਚਲੋ।
ਚਲੋ, ਆਪਣੇ ਆਪਣੇ ਕੰਮਾਂ 'ਚ ਮਸਤ
ਬਾਈ, ਮੇਰੀ ਗੱਲ ਸੁਣੋ, ਉੱਥੇ ਬਾਜੂ ਨਾਲ ਸੌਂ ਚ ਨਹੀਂ ਫਿਰ।
ਸ਼ਾਮੇ ਹੋ ਜਾਓ ਚੰਗ।
ਆ ਜੂਗੀ ਕਰਦੀ
ਸਾਰੇ। ਹਾਂ।
ਸੌਂ ਉੱਥੇ ਹੋ ਜਾਓ ਬਸ, ਜਿੱਥੇ ਮਰਜ਼ੀ ਹੋ ਜਾਓ।
ਆ ਕਿਵੇਂ ਤੁਰਿਆ ਆਉਂਦਾ ਹੈ, ਇੱਧਰ ਹੀ ਆ ਜੀ।
ਠੀਕ ਹੈ।
ਕਿਉਂਕਿ ਤੂੰ ਤਾਂ ਭਜਾਉਣੀ ਚਾਹੁੰਦੀ ਹੈ ਬਾਹਰ।
ਖੜ ਜਾ ਬਾਈ, ਤੁਸੀਂ ਰੈਡੀ? ਐਕਸ਼ਨ।
ਇੱਕ ਤਾਂ ਮਿੰਟ ਬਾਅਦ ਗੰਦ ਪੈ ਜਾਂਦਾ ਆ, ਜਦੋਂ ਵੀ ਹਵਾ ਚੱਲਦੀ ਆ, ਅੱਗ ਸੁਆਹ ਉੱਡ ਕੇ ਉੱਥੇ ਆ ਜੂ।
ਕੋਈ ਨਾ, ਸਵੇਰੇ ਧੋਈ ਦੇਵਾਂਗੇ ਆਪਾਂ ਪ੍ਰੀਤ।
ਹੋਰ ਕੀ।
ਭਾਈ ਪ੍ਰੀਤ।
ਕੀ ਕਿੰਨੀ ਵਾਰੀ ਕਿਹਾ ਵੀ ਕੋਠੀ 'ਚ ਨਾ ਆਇਆ ਕਰ, ਆ ਲੈ ਫੇਰ ਕੋਠੀ 'ਚ ਆ ਗਿਆ ਇੱਧਰ।
ਉਹ ਭਾਈ, ਮੇਰੀ ਗੱਲ ਤਾਂ ਸੁਣ ਲਓ, ਕੋਠੀ 'ਚ ਨਾ ਆਇਆ ਕਰ। ਉਹ ਮੈਂ ਕਿਹੜਾ ਕੋਈ ਬਗਾਨਾ?
ਫੇਰ ਬਾਰ ਬਾਰ ਕੀ ਕਰਨਾ ਮੈਂ ਇੱਥੇ?
ਉਹ ਭਾਈ, ਮੈਂ ਬਾਰ-ਬਾਰ ਆ ਕੇ ਕੀ ਕਰਨਾ ਹੈ? ਮੇਰਾ ਤਾਂ ਕੁੜਤਾ ਪਜਾਮਾ ਜਿਹੜਾ ਤੁਹਾਨੂੰ ਫੜਾਇਆ ਸੀ, ਉਹ ਫੜਾ ਦਿਓ, ਮੈਂ ਤਾਂ ਇੱਥੋਂ ਹੀ ਮੁੜ ਜਾਣਾ।
ਕਿਹੜਾ ਕੁੜਤਾ ਪਜਾਮਾ?
ਉਹ ਭਾਈ, ਜਿਹੜਾ ਤੁਹਾਨੂੰ ਫੜਾਇਆ ਸੀ।
ਬਾਪੂ, ਭੁੱਲਦਾ ਹੋਏਗਾ ਤੂੰ। ਤੂੰ ਕਦੋਂ ਫੜਾ ਕੇ ਗਿਆ?
ਮੈਂ ਫੜਾ ਕੇ ਗਿਆ ਭਾਈ ਪ੍ਰੀਤ ਨੂੰ। ਲੈ ਯਾਰ।
ਤਾਂ ਮਚਾਤਾ ਮੈਂ।
ਮੈਂ ਮਚਾਤਾ। ਉਹ ਭਾਈ, ਮੇਰੇ ਪਾਉਣ ਦੇ ਕੰਮ ਆਉਂਦਾ ਸੀ। ਜੇ ਤੁਸੀਂ ਕੋਈ ਨਵਾਂ ਨਹੀਂ ਲਿਆ ਕੇ ਦੇਣਾ, ਉਹ ਤਾਂ ਨਾ ਮਚਾਉਂਦੀਆਂ, ਮੇਰੇ ਕੰਮ ਆਉਂਦਾ ਸੀ।
ਮੇਰੀ ਗੱਲ ਸੁਣ, ਕੀ ਨਹੀਂ ਮਿਲਦਾ? ਉਹ ਜਦੋਂ ਵਿਚਾਰਾ ਪਹਿਲਾਂ ਉਹ ਆਇਆ ਸੀ ਬਾਹਰੋਂ, ਉਹ ਤੈਨੂੰ ਕਿੰਨੇ ਦੋ ਤਿੰਨ ਕੁੜਤੇ ਪਜਾਮੇ ਦਵਾ ਗਿਆ। ਫਿਰ ਜਤਿੰਦਰ ਨੂੰ ਇੱਕ ਵਾਰ ਮੂੰਹੋਂ ਕਹਿ ਤਾਂ ਦੇ, ਤੈਨੂੰ ਉਹੀ ਚੀਜ਼ ਲਿਆ ਕੇ ਦਿੰਦਾ ਹੈ। ਉਹ ਏਡੇ ਏਡੇ ਮੋਰੇ ਹੋ ਰਹੇ ਸੀ ਪਜਾਮੇ 'ਚ। ਬੱਸਾਂ ਹੋਰ ਬਥੇਰੀਆਂ ਕੁੜੀਆਂ ਤੇ ਬੱਸਾਂ ਆਉਂਦੀਆਂ ਹੀ ਰਹਿਣਗੀਆਂ।
ਤੇ ਤੂੰ ਆਪ ਕਿੰਨੀ ਟੈਨਸ਼ਨ ਲੈਣੀ ਹੁੰਦੀ ਆ ਸਾਡੇ ਉਹ ਆ। ਚਲੋ ਰੈਡੀ।
ਉਹਨੂੰ ਧੁੱਪ 'ਚ ਖੜਾ ਕੇ ਗੱਲਾਂ ਮਾਰਨ ਲੱਗ ਗਏ।
ਰੈਡੀ।
ਰੈਡੀ ਕਿੱਥੇ? ਸਰ ਨੂੰ ਧੁੱਪ 'ਚ ਖੜਾ ਕੇ ਆਪ ਗੱਲਾਂ ਮਾਰੀ ਜਾਂਦੇ ਨੇ।
ਚਲੋ ਰੈਡੀ, ਲਾ ਲੈ ਫਰੇਮ।
ਬਈ ਉਹ ਤਾਂ ਹੱਸੀ ਜਾਂਦੇ ਨੇ।
ਚੱਲ ਟਰਾਲਾ।
ਨਹੀਂ ਨਹੀਂ, ਆਪੇ ਹਟ ਜੂਗੀ, ਸੁਣੋ।
ਆ ਦੇਖ ਲੈ। ਐਕਸ਼ਨ।
ਜਿੰਨਾ ਮਰਜ਼ੀ ਸਫਾਈ ਕਰੀ ਜਾਓ, ਮਿੰਟ ਬਾਅਦ ਫੇਰ ਗੰਦ ਪੈ ਜਾਂਦਾ ਗਾ।
ਕੋਈ ਨਾ ਪ੍ਰੀਤ, ਧੋਈ ਦੇਵਾਂਗੇ ਆਪਾਂ।
ਮੈਨੂੰ ਤਾਂ ਧੂੜ ਵੀ ਬਹੁਤ ਚੜ੍ਹਦੀ ਆ।
ਇੱਥੇ ਕਿਹੜੀ ਧੂੜ ਉੱਠਦੀ ਐ? ਤੂੰ ਵੀ ਬਾਹਲਾ ਬੋਲਣ ਲੱਗ।
ਉਹ ਮੇਰਾ ਸਪੇ ਦੱਸ ਕੀ ਕਰਾਂਗੇ?
ਹੱਸ।
ਕਿਹੜੀ?
ਇਹ ਮੰਜਾ ਉੱਥੇ ਓਏ ਤੇਰਾ।
ਨਹੀਂ, ਤੁਸੀਂ ਕਿਹਾ, ਕਹਿੰਦੇ ਇਹ ਮੰਜੇ ਉੱਥੇ ਲੈ ਜਾ।
ਪ੍ਰੋਡਕਸ਼ਨ ਕੰਮ ਕਰ ਰਹੀ ਹੈ।
ਆ ਮੰਜਾ ਬਾਪੂ ਐ ਲਾ।
ਇਹਨੂੰ ਐ ਲਾਵਾਂਗੇ ਆਪਾਂ।
ਬਾਪੂ ਦਾ ਮੰਜਾ ਬਾਗਲ ਚ।
ਉਹ ਭਾਈ, ਆਹ ਦੇਖ ਲਓ, ਜਵਾਕਾਂ ਨੂੰ ਬਣਾ ਦਿਓ ਇੰਨਾ ਇੰਨਾ ਸਮਾਨ ਹੈ।
ਡਿਓੜੀ ਵਿੱਚ ਮੰਜਾ ਬਾਪੂ ਦਾ।
ਕਰਕੇ ਦੇ ਦਿਓ।
ਤੂੰ ਇਹ ਚੀਜ਼ ਧਿਆਨ ਰੱਖੀ। ਕੱਲ ਪਹਿਲਾਂ ਐ ਦੱਸ ਕਹਿ ਮੈਨੂੰ ਵੀ ਮੈਂ ਤੁਹਾਡੇ ਲਈ ਕੀ ਨਹੀਂ ਕੀਤਾ।
ਦੀਪੇ ਸ਼ਾਂ ਚ ਆ ਜਾ।
ਸ਼ਰਮ ਆਉਂਦੀ ਆ? ਐ ਕਹੀ ਮੈਨੂੰ।
ਦੀਪੇ ਰਹਿ ਜਾ।
ਕਿ ਤੈਨੂੰ ਸ਼ਰਮ ਆਉਂਦੀ ਆ? ਮੈਂ ਕੋਈ ਸ਼ਰਮ ਵਾਲੀ ਕਿਹੜੀ ਗੱਲ ਆ? ਤੂੰ ਆਲੇ ਦੁਆਲੇ ਧਿਆਨ ਮਾਰ, ਮੈਂ ਦੇਖੂੰਗੀ ਕੀ ਹੋਇਆ। ਵਧੀਆ ਤਾਂ ਹੈਗਾ, ਕਬਾੜ 'ਚ ਸੁੱਟਿਆ ਹੋਇਆ ਤੂੰ ਮੈਨੂੰ।
ਸਾਰੇ ਚੱਕਾਂਗੇ, ਉਹੀ ਡਾਇਲੌਗ ਚੱਕਾਂਗੇ ਆਪਾਂ ਜਿੰਨੇ।